ਉਦੋਂ ਮੈਂ ਸੁਣਦਾ ਗੱਲ ਕਹਿਣ ਦੀ ਫਿਰ ਚੀਜ਼ ਕੀ ਆ ਵੀ ਆ ਫੋਨ ਕੀ ਕਰਦਾ ਕੀ ਆ ਗੇਟ ਖੋਲਿਆ ਮੈਨੂੰ ਤੁਸੀਂ ਦੱਸੋ ਕਿਉਂ ਅਸੀਂ ਕਦੋਂ ਖੋਲਿਆ ਫਿਰ ਜਦੋਂ ਮੈਂ ਇੱਥੇ ਆ ਕੇ ਤੁਹਾਨੂੰ ਕਿਹਾ ਜੀ ਪਿੱਛੇ ਗੱਡੀ ਖੜੀ ਬਾਈ ਮੈਂ ਫਾਲਤੂ ਨਹੀਂ ਬੋਲਦਾ ਵੀਡੀਓ ਮੈਂ ਆ ਵੀ ਫਿਰ ਉਹ ਕਰ ਦੂ ਸਾਰੀ ਇੱਥੇ ਮੈਂ ਇੱਥੇ ਖੜਾ ਐਸ ਐਚਓ ਸਾਹਿਬ ਨੂੰ ਪੁੱਛੋ ਮੈਂ ਫੁੰਨ ਲਾਇਆ ਤੇਗ ਸਰ ਸਿਮਰਨਜੀਤ ਸਿੰਘ ਮਾਨ ਦੇ ਦੋਤੇ ਫੋਨ ਤੇ ਸੀਗਾ ਚੀਕੀ ਗਿਆ ਮੈਂ ਇੱਥੇ ਖੜ ਕੇ ਗੇਟ ਨਹੀਂ ਖੋਲਿਆ ਇਹਨਾਂ ਨੇ ਮੈਨੂੰ ਉੱਤੋਂ ਦੀ ਆ ਕੇ ਤੁਸੀਂ ਹੁਣ ਮੇਰੇ ਉੱਪਰ ਉਹ ਮਾਰਿਆਗਾ ਆ ਹੁਣ ਤੁਸੀਂ ਦੇਖ ਲਓ ਮੈਂ ਇੱਥੇ ਥਾਣਾ ਸਦਰ ਜਗਰਾਉਂ ਦੇ ਬਾਹਰ ਖੜਾ ਠੀਕ ਹੈ ਤੇ ਇੱਥੇ ਮੇਰੀ ਉਹਦੇ 5 ਨੰਬਰ ਚੁੰਗੀ ਦੇ ਉੱਪਰ ਗੱਡੀਆਂ ਲੱਗੀਆਂ ਪਿੱਛੇ ਗੱਡੀ ਘੇਰ ਕੇ ਆ ਮੂ ਮੂਰੇ ਗੱਡੀ ਲਾ ਕੇ ਗੱਡੀ 'ਚੋਂ ਫੇਟ ਮਾਰੀ ਠੀਕ ਹੈ ਜੀ ਉਸ ਤੋਂ ਬਾਅਦ ਚੋਂ ਮੈਂ ਗੱਡੀ ਪਈਆ ਕੇ ਅਸੀਂ ਇੱਥੇ ਲੈ ਕੇ ਆਏ ਥਾਣਾ ਸਦਰ ਜਗਰਾਉਂ ਦੇ ਬਾਹਰ ਇੱਧਰ ਦਿਖਾ ਦੇ ਥਾਣਾ ਸਦਰ ਜਗਰਾਉਂ ਦੇ ਬਾਹਰ ਆਇਆ ਮੈਂ ਇੱਥੇ ਇਹਨਾਂ ਦੇ ਦਰਮੇਂ ਕੀਤੇ ਮੈਨੂੰ ਘਟੋ ਘਟਾ ਥਾਣਾ ਸਦਰ ਜਗਰਾਉਂ ਦੇ ਤੁਸੀਂ ਕੈਮਰੇ ਕਢਾਓ ਇੱਥੇ ਕੈਮਰੇ ਲੱਗੇ ਹੋਣਗੇ ਬਾਹਰ ਕੈਮਰੇ ਕਢਾਓ ਕੈਮਰਿਆਂ ਦੇ ਵਿੱਚ ਕੈਮਰਿਆਂ ਦੇ ਵਿੱਚ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਰਿਆਂ ਕਿ ਭਾਈ ਆ ਗੇਟ ਖੋਲ ਦੋ ਸਾਡੇ ਪਿੱਛੇ ਗੱਡੀਆਂ ਲੱਗੀਆਂ ਹੋਈਆਂ ਤੁਸੀਂ ਗੱਡੀ ਦੀ ਹਾਲਤ ਦੇਖ ਲਓ ਆ ਗੱਡੀ ਦੀ ਹਾਲਤ ਦੇਖ ਲਓ ਉਦੋਂ ਜਦੋਂ ਮੈਂ ਜਾਲੀਆਂ ਪਿੱਛੇ ਰੋਲਾ ਪਾਇਆ ਸੀ ਮੈਂ ਗੱਲ ਕਹੀ ਸੀ ਜੀ ਮੈਂ ਇੰਨੀਆਂ ਦਰਖਾਸਤਾਂ ਲਿਖਾਈਆਂ ਹੋਈਆਂ ਕੋਈ ਕਾਰਵਾਈ ਕਰ ਦੋ ਉਦੋਂ ਕਿਸੇ ਨੇ ਨਹੀਂ ਸੁਣੀ ਮੇਰੀ ਠੀਕ ਹੈ ਨਾ ਉਦੋਂ ਵੀ ਟਰੋਲ ਬਣੇ ਮਜ਼ਾਕ ਬਣੇ ਆ ਹੁਣ ਸਾਰੀ ਚੀਜ਼ ਤੁਹਾਡੇ ਸਾਹਮਣੇ ਆ ਮੈਂ ਕਹਿੰਦਾ ਪੰਜ ਨੰਬਰ ਚੂੰਗੀ ਦੇ ਜਿੱਥੇ ਮੇਰੀ ਗੱਡੀ ਘੇਰੀ ਗਈ ਆ ਉੱਥੇ ਉੱਥੇ ਸਾਰੇ ਸੀਸੀਟੀਵੀ ਕੈਮਰੇ ਕਢਾਏ ਜਾਣ ਤੇ ਇੱਥੇ ਥਾਣਾ ਸਦਰ ਜਗਰਾਉਂ ਦੇ ਆ ਕੈਮਰੇ ਕਢਾਏ ਜਾਣ ਤੇ ਆ ਹਜੇ ਤੱਕ ਸੰਗਲ ਲੱਗੇ ਹੋਇਆ ਮੈਨੂੰ ਕਿਸੇ ਨੇ ਲੋਕ ਨਹੀਂ ਖੋਲਿਆ ਇੱਥੇ ਥਾਣੇ ਦੇ ਵਿੱਚ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਮੈਂ ਕਿਹਾ ਜੀ ਪਿੱਛੇ ਪੁਲ ਦੇ ਕੋਲ ਗੱਡੀ ਰੁਕੀ ਹੋਈ ਆ ਗੱਡੀ ਸਾਡੇ ਪਿੱਛੇ ਲੱਗੀ ਆ ਸਾਡੇ ਦੇ ਜਾਨਲੇਵਾ ਹਮਲਾ ਹੋਇਆਗਾ ਆ ਤੁਸੀਂ ਦੇਖ ਲਓ ਸਾਰਾ ਬੰਪਰ ਬੰਪਰ ਚੱਕਿਆ ਹੋਇਆ ਗੱਡੀ ਦਾ 12 ਵਜੇ ਹੋਇਆ ਰਾਤ ਦੇ ਸਵਾ 12 ਹੋਇਆ ਠੀਕ ਹੈ ਉਤੋਂ ਦੀ ਮੈਨੂੰ ਹਜੇ ਤੱਕ ਇੱਥੇ ਕਿਸੇ ਨੇ ਗੇਟ ਨਹੀਂ ਖੋਲਿਆ ਮਾਰਾਂ ਤੇਰਾ ਖੜ ਫੇਰ ਕੀ ਹੋ ਗਿਆ ਮੈਂ ਉਹ ਵਧੀਆ ਮੈਂ ਤਾਂ ਕਿਹਾ ਮਾਰਨ ਮੈਨੂੰ ਆ ਕੇ ਮਾਮਲਾ ਇੱਥੇ ਹੀ ਖੜਨਾ ਕੋਈ ਗੱਲ ਨਹੀਂ ਜਾਣਦੇ ਜਿਹੜਾ ਜਾਂਦਾ ਕੌਸ਼ ਹੋਈ ਜਾਵੇ ਇੱਥੇ ਚਾਹੇ ਆਪਾਂ ਨੂੰ ਮਾਰ ਕੇ ਚਲੇ ਜਾਂ ਤਾਂ ਚਾਹੇ ਤੇਰਾ ਬੰਦੇ ਖੜੇ ਆ ਚਾਹੇ 14 ਮੈਂ ਕਿਹਾ ਇੱਥੇ ਵੱਢ ਕੇ ਚਲੇ ਜਾਂ ਗੇਟ ਦੇ ਸਾਹਮਣੇ ਮੈਂ ਵੀ ਕਾਹਨੂੰ ਦਿਖਾਉਣ ਜੋਗਾ ਹੋ ਜੂੰ ਹਜੇ ਤੱਕ ਮੈਨੂੰ ਇਹਾਂ ਨੇ ਅੰਦਰ ਤੱਕ ਨਹੀਂ ਬਾੜਿਆ ਗੇਟ ਖੋਲ ਕੇ ਠੀਕ ਹੈ ਜੀ ਕਾਹ ਨੂੰ ਜੇ ਮੈਨੂੰ ਕੋਸ਼ ਹੁੰਦਾ ਮੇਰੇ ਤੇ ਝਰੀਟ ਵੀ ਆਉਂਦੀ ਆ ਪੰਜਾਬ ਪੁਲਿਸ ਜ਼ਿੰਮੇਵਾਰ ਹੋਊਗੀ ਮੈਂ ਪਹਿਲਾਂ ਵੀ ਵੀਡੀਓ ਚ ਕਿਹਾ ਐਸਐਸਪੀ ਸਾਹਿਬ ਤੁਸੀਂ ਮਾਣਯੋਗ ਹੋ ਜੀ ਜਦੋਂ ਆਪਣਾ ਚਲਾਨ ਹੋਇਆ ਸੀਗਾ ਠੀਕ ਹੈ ਜੀ ਉਥੇ ਬਾਬਾ ਸਾਹਿਬ ਦੇ ਚੌਂਕ ਚ ਉਥੇ ਹੀ ਮੈਂ ਵੀਡੀਓ ਪਾਈਆ ਹੁਣ ਤੱਕ ਸੋਸ਼ਲ ਮੀਡੀਆ ਤੇ ਪਾਈਆ ਤੇ ਆ ਵੀ ਆਪਣੀ ਵੀਡੀਓ ਹੈ ਜੀ ਠੀਕ ਹੈ ਹਜੇ ਤੱਕ ਆਪਾਂ ਨੂੰ ਗੇਟ ਨਹੀਂ ਖੋਲਿਆ ਮੁੰਡੇ ਨੇ ਹੁਣ ਫੇਰ ਦੱਸਿਆ ਕਹਿੰਦਾ ਵੀ ਇੱਥੇ ਫੇਰ ਆਇਆ ਦੁਬਾਰੇ ਤੇ ਬਸ ਇੰਨੀ ਗੱਲ ਮੈਂ ਕਹਿਣੀ ਸੀ ਤੁਹਾਡੇ ਅੱਗੇ ਗੱਲਾਂ ਕਰਦਿਆਂ ਸੀ ਕੋਰੀ ਯਾਰ ਗੱਲ ਵੀ ਕਰਦੇ ਮੈਨੂੰ ਹੁਣ ਕੀ ਚਾਹੀਦਾ ਮੇਰੇ ਗੱਲ ਮੇਰੀ ਮੇਰੀ ਗੱਲ ਸੁਣੋ ਯਾਰ ਗੱਲ ਕੀ ਆ ਗੱਲ ਨਹੀਂ ਜਾਣਿਆ ਕਦੋਂ ਨਹੀਂ ਜਾਣਿਆ ਯਾਰ ਸਿਟੀ ਵਾਲੇ ਸਰਾ ਕੇ ਹੋਰ ਕੀ ਜਾਂਦਾ ਦੇਖੋ ਜੀ ਮੈਂ ਐਸਐਲਪੀ ਸਾਹਿਬ ਤੇ ਦਰਖਾਸਤ ਲਗਾਈ ਮੈਂ ਇਹਨਾਂ ਨੂੰ ਸਰ ਨੂੰ ਆ ਕੇ ਕਿਹਾ ਜੀ ਮੈਨੂੰ ਗੇਟ ਖੋਲ ਦਿਓ ਘੰਟਾ ਪਹਿਲਾਂ ਉਸ ਤੋਂ ਬਾਅਦ ਉਹ ਮੈਂ ਗਿਆ ਵੀ ਸਰ ਦੇਖੋ ਚਲੋ ਠੀਕ ਆ ਅਸੀਂ ਚੱਲੇ ਓ ਯਾਰ ਇੱਕ ਮਿੰਟ ਨਹੀਂ ਦੇਖੋ ਅਸੀਂ ਕਿਹਾ ਵੀ ਅਸੀਂ ਚੱਲੇ ਆ ਮੈਂ ਆਪਦੀ ਜੀ ਸੋਸ਼ਲ ਮੀਡੀਆ ਤੇ ਆ ਹੁਣ ਮੇਰਾ ਹੱਕ ਆ ਜੀ ਮੈਂ ਆਪਦੀ ਵੀਡੀਓ ਬਣਾ ਕੇ ਪਾਉਣੀ ਸੀ ਸੋਸ਼ਲ ਮੀਡੀਆ ਤੇ ਵੀ ਆ ਜੀ ਤੇ ਸਾਰਾ ਕੇ ਕਹਿੰਦੇ ਆ ਵੀ ਤੁਸੀਂ ਇੱਥੇ ਵੀਡੀਓ ਨਹੀਂ ਬਣਾਉਣੀ ਦੱਸੋ ਜੀ ਮੇਰਾ ਯਾਰ ਮੈਂ ਇਸ ਕਰਤੇ ਗੱਡੀ ਕਰਕੇ ਬਣਾ ਲਾ ਤੈਨੂੰ ਐ ਕਿਹਾ ਹੋਰ ਨਹੀਂ ਕਹਾ ਤੈਨੂੰ ਫालतੂ ਨਹੀਂ ਯਾਰ ਵੀਡੀਓ ਬਾਈ ਯਾਰ ਮੈਂ 4 ਮਿੰਟ ਬਣਾਉਣੀ ਸੀ ਯਾਰ 4 ਮਿੰਟ ਮੈਂ ਤਾਂ ਆਪਣੀ ਗੱਲ ਲੋਕਾਂ ਸਾਹਮਣੇ ਰੱਖਣੀ ਆ ਤੇ ਯਾਰ ਸਾਹਮਣੇ ਰੱਖੋ ਤੈਨੂੰ ਜਦੋਂ ਕਹਿਤਾ ਵੀ ਜਦੋਂ ਜਿਹੜਾ ਥੀਟੀ ਵਾਲੇ ਆ ਕੇ ਚਲੇ ਗਏ ਆ ਹਾਂਜੀ ਥੀਟੀ ਵਾਲਾ ਸਾਰਿਆਂ ਦਾ ਬਘੂਆ ਵਾ ਬਹੁਤ ਬਘੂਆ ਨਾ ਇਹ ਪਿੰਡ ਜਿਹੜਾ ਥਾਣਾ ਇਹ ਪਿੰਡਾਂ ਦਾ ਥਾਣਾ ਇਹ ਵਾਲਾ ਜੀ ਹਾਂ ਮੇਰਾ ਤਾਂ ਹਜੇ ਤੱਕ ਜੀ ਬਿਆਨ ਨਹੀਂ ਹੋਇਆ ਕੋਈ ਰੰਧਾ ਮੇਰਾ ਬਿਆਨ ਕੋਈ ਬਿਆਨ ਫਿਰ ਤੇਰਾ ਅਸੀਂ ਦੇਖਣਾ ਛੇ ਛੇ ਤੇਰਾ ਬਿਆਨ ਉੱਥੇ ਤੇਰੀ ਕੰਪਲੀਟ ਉੱਥੇ ਚੱਲਦੀ ਹੁਣ ਮੇਰਾ ਬਿਆਨ ਸਿਟੀ ਖਾਣੇ ਚ ਆਊਗਾ ਹਾਂ ਉੱਥੇ ਹੋਣੀ ਤਾਂ ਦੱਸੋ ਕੋਈ ਇੱਕ ਵਾਰ ਦੱਸੋ ਜੇ ਜਦੋਂ ਮੈਂ ਆ ਕੇ ਇੱਥੇ ਚੀਕਿਆ ਮੇਰੇ ਕੈਮਰੇ ਰਿਕਾਰਡਿੰਗਾਂ ਮੇਰੇ ਗੇਟ ਖੋਲਣ ਦਾ ਹੱਕ ਸੀ ਆ ਕਿ ਨਹੀਂ ਸੀ ਇਹਨਾਂ ਦਾ ਜੀ ਮੈਂ ਕਹਿੰਦਾ ਜੀ ਮੇਰੇ ਪਿੱਛੇ ਬੰਦੇ ਲੱਗੇ ਮੈਨੂੰ ਗੇਟ ਖੋਲ ਦੋ ਗੇਟ ਖੋਲ ਦੋ ਡੇਢ ਘੰਟਾ ਲ ਹੋ ਗਿਆ ਜੀ ਦੱਸੋ ਮੈਨੂੰ ਗੇਟ ਨਹੀਂ ਖੁੱਲਿਆ ਜੀ ਸਿਟੀ ਵਾਲੇ ਹੋਰ ਮੈਨੂੰ ਦੱਸ ਦੋ ਇਹ ਵੀ ਸਿਟੀ ਵਾਲੇ ਇੱਥੇ ਆਏ ਨਾ ਆ ਗਏ ਨਾ ਸਿਟੀ ਵਾਲੇ ਆ ਗਏ ਨਾ ਉਹ ਵੀ ਮੈਂ ਫੋਨ ਲਾ ਜੀ ਸੱਦੇ ਆ ਜੀ ਸੱਦੇ ਤੱਕ ਵੀਡੀਓ ਉੱਥੇ ਪਹੁੰਚੋ ਉਹਨਾਂ ਨਾਲ ਲੈ ਕੇ ਗਏ ਨੇ ਸਿਟੀ ਵਾਲੇ ਅੱਛਾ ਉਹ ਵੀ ਮਹੀਂ ਸੱਦਨੇ ਸੀ ਚਲੋ ਠੀਕ ਆ ਜੀ ਸਾਰੀ ਗੱਲਬਾਤ ਹੋ ਗਈ ਤੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਦੁਬਾਰੇ ਫੇਰ ਹੱਥ ਜੋੜ ਤੇ ਐਸਐਸਪੀ ਸਾਹਿਬ ਤੇ ਅੱਗੇ ਸਾਰਾ ਕੋਈ ਸੀਗਾ ਹੁਣ ਸਾਰਾ ਸਬੂਤ ਆ ਜੀ ਪੰਜ ਨੰਬਰ ਚੁੰਗੀ ਦਾ ਤੇ ਪੰਜ ਨੰਬਰ ਚੁੰਗੀ ਦੇ ਉੱਪਰ ਉੱਥੇ ਕੈਮਰੇ ਖੜਾਏ ਜਾਣ ਤੇ ਮੈਂ ਪਹਿਲਾ ਵੀ ਜਦੋਂ ਚਲਾਣ ਵਾਲੀ ਵੀਡੀਓ ਸਾਰੀ ਦੁਨੀਆ ਨੇ ਦੇਖੀ ਆ ਘੱਟੋ ਘੱਟ 10 ਲੱਖ ਬੰਦੇ ਨੇ ਦੇਖੀ ਆ ਵੀਡੀਓ ਮੇਰੀ ਇੱਥੇ ਜਦੋਂ ਮੇਰੀ ਗੱਡੀ ਦੇ ਜਾਲੀਆਂ ਲੱਗੀਆਂ ਹੋਈਆਂ ਸੀ ਅੱਜ 12 ਵਜੇ ਦਾ ਟਾਈਮ ਆ ਮੈਂ ਤਾਂ ਇੱਕ ਗੱਲ ਕਹਿਣਾ ਹੱਥ ਜੋੜ ਕੇ ਐਸਐਸਪੀ ਸਾਹਿਬ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਜੇ ਕੋਈ ਤੁਸੀਂ ਨਹੀਂ ਕਾਰਵਾਈ ਕਰ ਸਕਦੇ ਭਾਈ ਉਹ ਵੀ ਤੁਸੀਂ ਸਾਨੂੰ ਦੱਸ ਦੋ ਕੋਈ ਗਾਲ ਨਹੀਂ ਆਸੀ ਆਪਦਾ ਆਪਦਾ ਹੋਰ ਹਸਾ ਆਪਣਾ ਆਪਦਾ ਸੀ ਆਪਦਾ ਬਚਾ ਆਪੇ ਕਰ ਲਾਂਗੇ ਜੇ ਨਹੀਂ ਪੰਜਾਬ ਪੁਲਿਸ ਕੋਈ ਹੱਲ ਕਰ ਸਕਦੀ ਤਾਂ ਹੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਉਹ ਵੀ ਮੈਨੂੰ ਦੱਸ ਦਿੱਤਾ ਜਾਵੇ ਬਾਰ ਬਾਰ ਮੇਥੋਂ ਵੀ ਨਹੀਂ ਚੱਕਰ ਲੱਗਦੇ ਜੀ ਥਾਣਿਆਂ ਦੇ ਬਾਰ ਬਾਰ ਮੇਥੋਂ ਵੀ ਨਹੀਂ ਖੱਜਲ ਖਵਾਰੀ ਹੋਈ ਜਾਂਦੀ ਜਾਂ ਕੋ ਹੋਰ ਜਾਂ ਪਿੱਛੇ ਗੱਡੀਆਂ ਲੱਗੀਆਂ ਹੁਣ ਮੈਂ ਤਾਂ ਬਾਰ ਬਾਰ ਬੇਨਤੀ ਕਰਦਾ ਪੰਜ ਨੰਬਰ ਚੁੰਗੀ ਤੇ ਹੋਇਆ ਰੇਲਵੇ ਲਾਈਨ ਵਾਲਾ ਕਿਹੜਾਗਾ ਰੇਲਵੇ ਲਾਈਨ ਵਾਲੀ ਜਗਾ ਕਿਹੜੀ ਆ ਇਹ ਮਲਕ ਰੋਡ ਆ ਜਿਹੜਾ ਮਲਕ ਰੋਡ ਤੋਂ ਇਧਰ ਖੱਬੇ ਹੱਥ ਜਾਂਦਾਰਾ ਉਥੋਂ ਗੱਡੀਆਂ ਪਿੱਛੇ ਲੱਗੀਆਂ ਸੀ ਸਾਰੀ ਕਾਰਵਾਈ ਆ ਜਿਹੜੀ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਦਾ ਵੀ ਸਵੇਰ ਤੱਕ ਜਿਹੜੀ ਕਾਰਵਾਈ ਆ ਉਹ ਹੋਣੀ ਚਾਹੀਦੀ ਆ ਜੀ ਬਸ ਇੰਨੀਆਂ ਮੈਂ ਬੇਨਤੀਆਂ ਕਰਨੀਆਂ ਤੁਹਾਡੇ ਚਰਨਾਂ 'ਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ